ਹੱਡੀ ਨਹੀਂ ਦੋਸਤੋ, ਆਠਾ ਬਣਾਤਾ। ਜੇ ਹੱਡੀ ਹੁੰਦੀ ਤਾਂ ਕੱਟੀ ਨੇ ਬੁੜਕ ਕੇ ਗਾਂਹ ਵੱਜਣਾ ਸੀ। ਇਹ ਆ ਗਈ ਪੱਕੀ ਤੇਲੀ ਬੂਰੀ। ਜੇ ਇਹਦੀ ਗੱਲ ਕਰੀਏ, ਜਿਹੜੀਆਂ ਪੱਕੀਆਂ ਤੇਲੀਆਂ ਬੂਰੀਆਂ ਦੋਸਤੋ, ਇਹ ਸਭ ਤੋਂ ਪਹਿਲਾਂ ਇਹ ਬੂਰੀ ਹੁੰਦੀ ਸੀ ਕਿਉਂਕਿ ਤੇ ਮੇਨ ਗੱਲ ਇਹ ਆ ਦੋਸਤੋ ਕਿ ਜਿਹੜਾ ਬਲੱਡ ਹੁੰਦਾ ਵਾ, ਬਲੱਡ ਚੰਗਾ ਹੀ ਆਪਾਂ ਨੂੰ ਪਤਾ ਵਾ ਕਿ ਗਾਂ ਚੰਗਾ ਦੁੱਧ ਕੱਢਦਾ ਆ। ਥਣਾਂ ਥੁਣਾਂ ਦੀਆਂ ਇੰਨੀਆਂ ਕੁ ਸਾਫ਼ ਆ ਜੈਲੀਆਂ ਆ, ਇਹਨੇ ਪੂਛ ਚੱਕ ਕੇ ਖੜ ਜਾਣਾ, ਇਹ ਨਹੀਂ ਵੀ ਲੂਤ ਲੂਤ ਕਰਕੇ ਭੱਜਦੀਆਂ ਫਿਰਨਗੀਆਂ। ਜਿਵੇਂ ਮਰਜ਼ੀ ਕੱਲਾ ਕੱਲਾ ਥਣ ਇਹਦਾ ਖਿੱਚੀ ਜਾਓ, ਇਹੋ ਜਿਹਾ ਕੋਈ ਨੋ ਇਸ਼ੂ ਆ ਵੀ ਕਿ ਠੰਡੀਆਂ ਜੈਲੀਆਂ ਨਹੀਂ ਆ। ਵੇਖੋ। ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਤੁਹਾਨੂੰ ਅੱਜ ਦੋ ਝੋਟੀਆਂ ਦਿਖਾਉਣੀਆਂ ਆਪਾਂ। ਝੋਟੀਆਂ ਵੀ ਬਹੁਤ ਹੀ ਚੰਗੀ ਬਲੱਡ ਲਾਈਨ ਦੀਆਂ ਵਾ। ਸਾਹਮਣੇ ਜਿਹੜੀ ਕੱਟੀ ਤੁਸੀਂ ਦੇਖ ਸਕਦੇ ਆ, ਬੱਗੀ ਮੁੱਛ, ਟੇਢਾ ਕੱਟ ਤੇ ਮਣਕਣੀ ਅੱਖ। ਇਹ ਕੱਟੀ ਜਿਸ ਦੇ ਵੀ ਘਰੇ ਹੋਵੇ, ਇਦਾਂ ਦੀ ਬਰੀਡ ਹੋਵੇ, ਤਾਂ ਦੋਸਤੋ ਰਾਤ ਨੂੰ ਵੀ ਫੋਨ ਕਰੋ ਤੇ ਸਵੇਰ ਤੱਕ ਵਪਾਰੀ ਘਰ ਪਹੁੰਚ ਜਾਂਦੇ, ਇਦਾਂ ਦੀ ਨਸਲ ਆ ਇਹ। ਬਾਕੀ ਠੰਡੀਆਂ ਸੀਲ ਸੁਭਾਅ ਦੀਆਂ ਇਦਾਂ ਦੀਆਂ ਕਿ ਆਪਣੇ ਫਾਰਮ ਤੇ ਆਇਆਂ ਨੂੰ ਹਜੇ ਇਹਨਾਂ ਨੂੰ ਕੁਛ ਦਿਨ ਹੀ ਹੋਏ ਆ ਤੇ ਬਾਹਰ ਅੰਦਰ ਛੱਡੀ ਦੀਆਂ, ਕੋਈ ਓਪਰਾ ਕੋਲੋਂ ਲੰਘੀ ਜਾਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਰਮਾਂ ਵਾਲੀਆਂ ਨੂੰ। ਤੇ ਇੱਕ ਗੱਲ ਮੈਂ ਹੋਰ ਦੱਸ ਦੇਵਾਂ ਦੋਸਤੋ, ਜਦੋਂ ਪਸ਼ੂ ਇਹੋ ਜਿਹੀ ਚਰਾਨ ਤੇ ਛੱਡਿਆ ਹੋਵੇ ਨਾ, ਤੇ ਦਾਣਾ ਪਾਉਣ ਦੀ ਵੀ ਨਹੀਂ ਲੋੜ, ਕਿਉਂਕਿ ਇਹਦੇ ਉੱਪਰ ਘਾਹ ਦੇ ਉੱਪਰ ਜਿਹੜਾ ਹੁਣ ਆਹ ਬੂਰ ਜਿਹਾ ਪਿਆ ਵਾ, ਇਹ ਨਿਰਾ ਦਾਣਾ ਹੀ ਆ। ਤੇ ਕਰਮ ਵਾਲੀਆਂ ਇੰਨੀਆਂ ਕੁ ਚਰਨ ਨੂੰ ਇਹ ਦੋਵੇਂ ਮੰਨ ਲਓ ਤੇਜ਼ ਆ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਆਪਣੀਆਂ ਕੁੱਖਾਂ ਭਰ ਲੈਂਦੀਆਂ ਇਹ। ਤੇ ਬਾਕੀ ਗੱਲ ਆਪਾਂ ਇਹਨਾਂ ਦੀ ਕਰੀਏ ਜੇ ਨਸਲ ਦੀ, ਬਰੀਡ ਦੀ, ਸਾਹਮਣੇ ਤੁਸੀਂ ਜਿਹੜੀ ਝੋਟੀ ਦੇਖਦੇ ਆ, ਇਹ ਕਰਮਾਂ ਵਾਲੀ 1.5 ਸਾਲ ਤੋਂ ਘੱਟ ਆ ਤੇ ਸਵਾ ਕੁ ਸਾਲ ਤੋਂ ਉੱਪਰ, ਮੰਨ ਲਓ 1.5 ਸਾਲ ਦੇ ਨੇੜੇ ਹੋਣ ਵਾਲੀ ਹੈ ਸਮਝ ਲਓ। ਦੰਦਾਂ ਤੋਂ ਖੀਰੀ ਆ। ਅੱਖ ਦੇਖੀ ਜਾਵੇ ਤਾਂ ਦੋਸਤੋ ਬਿਲਕੁਲ ਗੁਲਾਬੀ। ਆਹ ਦੇਖੋ ਤੁਸੀਂ, ਇਹਦੀ ਅੱਖ ਜਿਹੜੀ ਬਿਲਕੁਲ ਗੁਲਾਬੀ, ਮੱਥੇ ਤੋਂ ਡਿੰਗਾ ਚੀਰ ਆਉਂਦਾ, ਥੱਲਿਓਂ ਬੱਗੀ ਮੁੱਛ ਆ ਗਈ। ਇਹਦੀ ਮੈਂ ਇੱਕ ਤੁਹਾਨੂੰ ਮੇਨ ਚੀਜ਼ ਦਿਖਾਉਣੀ ਸੀਗੀ ਦੋਸਤੋ, ਜਿਹਨੂੰ ਆਪਾਂ ਸਿੰਗਲ ਹੱਡੀ ਕਹਿ ਦਿੰਦੇ ਆ। ਇਹ ਸਿੰਗਲ ਹੱਡੀ ਜਿਹੜੀ ਹੁੰਦੀ ਆ, ਆਹ ਜਿਹੜਾ ਕੰਗਰੋੜ ਉੱਚਾ ਹੁੰਦਾ ਵਾ, ਇਹਨੂੰ ਬੋਲ ਦਿੰਦੇ ਆ। ਸਿੰਗਲ ਹੱਡੀ ਦੀ ਮੱਝ ਅਕਸਰ ਹੀ ਦੁੱਧ ਜ਼ਿਆਦਾ ਦਿੰਦੀ ਆ। ਇਹ ਹਜੇ ਸਵੇਰ ਦਾ ਟਾਈਮ ਆ ਦੋਸਤੋ, ਆ ਦੇਖ ਸਕਦੇ ਤੁਸੀਂ ਸਾਹਮਣੇ ਕੋਈ 7, 7:30 ਦਾ ਟਾਈਮ ਆ ਹਜੇ। ਅੱਜ ਮੌਸਮ ਨਾ ਬੱਦਲਵਾਲੀ ਆ, ਸੂਰਜ ਵੀ ਨਹੀਂ ਨਿਕਲਿਆ ਹਜੇ। ਤੇ ਆਹ ਤੁਸੀਂ ਨਾ ਇਹਦੀ ਮਿਲਕ ਵੇਨ ਕਰਿਓ ਇਧਰੋਂ ਚੈੱਕ। ਜਦੋਂ ਧੁੱਪ ਹੁੰਦੀ ਆ ਨਾ ਦੋਸਤੋ, ਤਾਂ ਪੂਰੀ ਫਲਾਵਟ 'ਚ ਹੁੰਦੀ ਆ ਇਹ। ਤੇ ਹੁਣ ਸਵੇਰ ਦਾ ਟਾਈਮ ਆ ਤੇ ਹੁਣ ਵੀ ਤੁਸੀਂ ਇਹਦੀ ਮਿਲਕ ਵੇਨ ਚੈੱਕ ਕਰੋਗੇ ਤਾਂ ਐਂ ਲੱਗੂਗਾ ਕਿ ਜਿਵੇਂ ਮੱਝ ਦੀ ਹੁੰਦੀ ਆ। ਬਰੀਡਾਂ ਜਿਹੜੀਆਂ ਦੁੱਧ ਦੇਣ ਵਾਲੀਆਂ ਹੁੰਦੀਆਂ ਨਾ ਦੋਸਤੋ, ਉਹਨਾਂ ਦੇ ਵਿੱਚ ਉਹਨਾਂ ਦੇ ਬਾਡੀ ਸਟਰਕਚਰ, ਲੱਛਣ, ਢਾਂਚਾ ਦੱਸਦਾ। ਫਿਰ ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਕਿ ਜਿਹੜੀ ਆ ਝੋਲੀ ਆ ਨਾ, ਜਿਹੜੇ ਆ ਥਣ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਵਾ। ਇਹ ਕਰਮ ਵਾਲੀਆਂ ਜੇ 5 ਕਿਲੋ ਵਾਲੀ ਬਾਲਟੀ ਆ ਨਾ, ਤੇ ਉਹਦੇ 'ਚ ਆਪਾਂ 5 ਕਿਲੋ ਦੁੱਧ ਪਾ ਸਕਦੇ ਆ, ਆਪਾਂ ਉਹਦੇ ਵਿੱਚ 10 ਕਿਲੋ ਦੁੱਧ ਨਹੀਂ ਪਾ ਸਕਦੇ। ਇਹ ਗੱਲ ਮੇਰੀ ਤੁਸੀਂ ਆਪਦੇ ਮਨ ਦੇ ਵਿੱਚ ਨੋਟ ਕਰਕੇ ਰੱਖਿਓ। ਇਹ ਜਿੰਨੀ ਕੁ ਇਹਨੂੰ ਝੋਲੀ ਲੱਗੀ ਆ ਕਰਮ ਵਾਲੀ ਨੂੰ, ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਚਾਹੀਦੀ ਆ ਕਿ ਇਹ ਕੱਟੀ ਪਹਿਲਣ ਹੀ 10ੋਂ ਬਾਹਰ ਚੱਲ ਸਕਦੀ ਆ। ਤੇ ਜੇ ਕੋਈ ਖਿਡਾਰੀ ਲੈ ਜੇ ਤੇ 12 13 ਤੇ ਵੀ ਇਹ ਜਾ ਸਕਦੀ, ਕਿਉਂਕਿ ਮਾਂ ਵਾਲੇ ਪੱਖ ਤੋਂ ਬਹੁਤ ਚੰਗੀ। ਇਹਦੀ ਭੈਣ ਦਿੱਤੀ ਆਪਾਂ ਅੱਗੇ ਲਿਆ ਕੇ ਸੱਜਣਾਂ ਨੂੰ, ਇਹ ਉਹੋ ਚੀਜ਼ ਹੀ ਮੰਨ ਲਓ ਬਾਨੀ ਆ। ਇਹ ਉਹਦੇ ਨਾਲੋਂ ਹਾਈਟ 'ਚ ਜ਼ਿਆਦਾ ਜਾਊਗੀ, ਕਿਉਂਕਿ ਮਾਵਾਂ ਪਿਓ ਇਹਨਾਂ ਦਾ ਇੱਕ ਆ ਤੇ ਮਾਵਾਂ ਇਹਨਾਂ ਦੀਆਂ ਵੱਖੋ ਵੱਖਰੀਆਂ। ਉਹ ਥੋੜ੍ਹੀ ਜਿਹੀ ਮਧਰੀ ਗੋਡੀ ਦੀ ਮਾਂ ਸੀ, ਇਹਦੀ ਮਾਂ ਦੀ ਹਾਈਟ ਥੋੜ੍ਹੀ ਜਿਹੀ ਉਹਦੇ ਨਾਲੋਂ ਐਕਸਟਰਾ ਸੀਗੀ, ਇਸ ਕਰਕੇ ਇਹ ਹਾਈਟ ਜ਼ਿਆਦਾ ਕਰੂਗੀ। ਬਾਕੀ ਜਿਹੜਾ ਪਸ਼ੂ ਚਰਨ ਤੇ ਲੱਗ ਜੇ, ਖੁੱਲ੍ਹਾ ਛੱਡਣ ਲੱਗ ਪਈਏ, ਤਾਂ ਦੋਸਤੋ ਪਸ਼ੂ ਅਕਸਰ ਹੀ ਆਪਾਂ ਨੂੰ ਪਤਾ ਕਿ ਬਹੁਤ ਛੇਤੀ ਤਿਆਰ ਹੋ ਜਾਂਦੇ ਆ। ਜਿਵੇਂ ਆ ਸਾਹਮਣੇ ਤੁਸੀਂ ਬੂਰੀ ਦੇਖਦੇ ਆ, ਮੈਨੂੰ ਬਹੁਤ ਫੋਨ ਕਾਲਾਂ ਆਉਂਦੀਆਂ ਵਾ ਕਿ ਬੂਰੀਆਂ ਲਿਆ ਕੇ ਦਿਓ ਬਾਈ। ਤੇ ਬੂਰੀ ਕਰਮ ਵਾਲੀ ਸੂ ਉੱਪਰ ਵੀ ਨਿਸ਼ਾਨ ਆ ਗਿਆ। ਆ ਥੱਲੇ ਉਹਦੇ ਤੁਸੀਂ ਥਣ ਚੈੱਕ ਕਰਿਓ, ਬਹੁਤ ਹੀ ਸੋਹਣੇ ਤੇ ਬਿਲਕੁਲ ਬਰੀਕ ਚਮੜੀ ਦੀ ਇਹ ਕੱਟੀ ਤੁਸੀਂ ਦੇਖ ਸਕਦੇ ਆ। ਤੇ ਸਕਿਨ ਦੀ ਗੱਲ ਕੀਤੀ ਜਾਵੇ ਤਾਂ ਵੇਖੋ ਬਿਲਕੁਲ ਪਤਲੀ ਤੇ ਪੂਛ ਦੇ ਵਿੱਚ ਭੋਰਾ ਜਿੰਨੀ ਹੱਡੀ ਨਹੀਂ ਦੋਸਤੋ, ਆਠਾ ਬਣਾਤਾ, ਜੇ ਹੱਡੀ ਹੁੰਦੀ ਤਾਂ ਕੱਟੀ ਨੇ ਬੁੜਕ ਕੇ ਗਾਂਹ ਵੱਜਣਾ ਸੀ। ਇਹ ਆ ਗਈ ਪੱਕੀ ਤੇਲੀ ਬੂਰੀ। ਜੇ ਇਹਦੀ ਗੱਲ ਕਰੀਏ, ਜਿਹੜੀਆਂ ਪੱਕੀਆਂ ਤੇਲੀਆਂ ਬੂਰੀਆਂ ਦੋਸਤੋ, ਇਹ ਸਭ ਤੋਂ ਪਹਿਲਾਂ ਇਹ ਬੂਰੀ ਹੁੰਦੀ ਸੀ, ਕਿਉਂਕਿ ਜਦੋਂ ਰਾਵੀ ਦੇ ਉੱਪਰ, ਰਾਵੀ ਦਰਿਆ ਜਿਹੜਾ ਸੀ ਉਹਦੇ ਉੱਤੇ ਰਾਵੀ ਸੀ ਤੇ ਨੀਲੀ ਜਿਹੜੀ ਆਪਣੀ ਪੰਜਾਬ ਦੀ ਸੀ। ਜਦੋਂ ਨੀਲੀ ਤੇ ਰਾਵੀ ਨੂੰ ਮਿਕਸ ਕੀਤਾ ਗਿਆ ਤੇ ਉਦੋਂ ਨੀਲੀ ਰਾਵੀ ਬਣ ਗਈ। ਇਹ ਪਹਿਲੀਆਂ ਤੇਲੀਆਂ ਬੂਰੀਆਂ ਜਿਹੜੀਆਂ ਆਪਾਂ ਅਕਸਰ ਹੀ ਗੱਲਾਂ ਕਰਦੇ ਕਿ ਭਲਵਾਨ ਬੂਰੀਆਂ ਚੁੰਘਦੇ ਰਹੇ ਆ ਜਾਂ ਬੂਰੀਆਂ ਦਾ ਦੁੱਧ ਪੀਂਦੇ ਰਹੇ, ਇਹ ਉਹ ਬੂਰੀਆਂ ਵਾ। ਤੇ ਇਹਨਾਂ ਦੀ ਇੱਕ ਖਾਸੀਅਤ ਇਹ ਵੀ ਰਹੀ ਆ, ਜਿਨ੍ਹਾਂ ਦੇ ਘਰੇ ਬੂਰੀਆਂ ਰੱਖੀਆਂ ਵਾ ਉਹਨਾਂ ਨੂੰ ਇਸ ਚੀਜ਼ ਦਾ ਪਤਾ ਆ ਕਿ ਜਿਹੜੀਆਂ ਇਹ ਬੂਰੀਆਂ ਵਾ, ਇਹਨਾਂ ਦਾ ਦੁੱਧ ਸੰਘਣਾ ਬਹੁਤ ਹੁੰਦਾ ਏ। ਸੋ ਇਹ ਤੁਸੀਂ ਦੇਖ ਸਕਦੇ ਆ ਵੀ ਇਹਨਾਂ ਦਾ ਦੁੱਧ ਜਿਹੜਾ ਸੰਘਣਾ ਹੋਣ ਦਾ ਰੀਜਨ ਇਹੀ ਆ ਕਿ ਇਹ ਇੱਕ ਵੱਖਰੀ ਬਰੀਡ ਆ। ਵੱਖਰੀ ਬਰੀਡ ਹੋਣ ਦੇ ਕਾਰਨ ਜਿਹੜੇ ਵੀਰ ਇਹਨਾਂ ਦਾ ਦੁੱਧ ਸੇਲ ਕਰਦੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਵੀ ਆ ਕਿ ਬੂਰੀ ਦਾ ਦੁੱਧ 5 ਕਿਲੋ ਤੇ ਦੂਸਰੀਆਂ ਦਾ ਦੁੱਧ ਮੰਨ ਲਓ 8 ਕਿਲੋ ਦੇ ਬਰਾਬਰ ਹੁੰਦਾ। ਇਹਨਾਂ ਦੀ ਫੈਟ, SNF ਸਾਰਾ ਕੁਝ ਜ਼ਿਆਦਾ ਤੇ ਇਹਨਾਂ ਦਾ ਮੰਨ ਲਓ ਘਿਓ ਵੀ ਜ਼ਿਆਦਾ ਨਿਕਲਦਾ ਸੀ। ਫਿਰ ਗੱਲ ਕਰੀਏ ਇੱਧਰੋਂ ਇਹਦੀ, ਫਿਰ ਇੱਕ ਵਾਰ ਮਿਲਕ ਵੇਨ ਚੈੱਕ ਕਰ ਲਓ, ਕਿਉਂਕਿ ਆਹ ਝੋਟੀ ਤੇ ਮੈਂ ਜਿਹੜਾ ਕੈਮਰਾ ਵਾਰ-ਵਾਰ ਲਾ ਰਿਹਾ, ਇਹਦੀ ਕੋਈ ਖਾਸੀਅਤ ਦੋਵਾਂ ਕੱਟੀਆਂ ਦੀ ਬਹੁਤ ਚੰਗੀ ਆ, ਪਰ ਇਹਦੇ ਵਿੱਚ ਜਿਹੜਾ ਬਲੱਡ ਆ ਬਹੁਤ ਹੀ ਵਧੀਆ। ਤੇ ਮੇਨ ਗੱਲ ਇਹ ਆ ਦੋਸਤੋ ਕਿ ਜਿਹੜਾ ਬਲੱਡ ਹੁੰਦਾ ਵਾ, ਬਲੱਡ ਚੰਗਾ ਹੀ ਆਪਾਂ ਨੂੰ ਪਤਾ ਵਾ ਕਿ ਗਾਂ ਚੰਗਾ ਦੁੱਧ ਕੱਢਦਾ ਆ। ਥਣਾਂ ਥੁਣਾਂ ਦੀਆਂ ਇੰਨੀਆਂ ਕੁ ਸਾਫ਼ ਆ ਜੈਲੀਆਂ ਆ, ਇਹਨੇ ਪੂਛ ਚੱਕ ਕੇ ਖੜ੍ਹ ਜਾਣਾ, ਇਹ ਨਹੀਂ ਵੀ ਲੂਤ ਲੂਤ ਕਰਕੇ ਭੱਜਦੀਆਂ ਫਿਰਨਗੀਆਂ। ਜਿਵੇਂ ਮਰਜ਼ੀ ਕੱਲਾ ਕੱਲਾ ਥਣ ਇਹਦਾ ਖਿੱਚੀ ਜਾਓ, ਇਹੋ ਜਿਹਾ ਕੋਈ ਨੋ ਇਸ਼ੂ ਆ ਵੀ ਕਿ ਠੰਡੀਆਂ ਜੈਲੀਆਂ ਨਹੀਂ। ਆ ਵੇਖੋ, ਮੇਰੇ ਹਿਸਾਬ ਨਾਲ ਪੰਜ ਪੰਜ ਉਂਗਲਾਂ ਦਾ ਗੈਪ ਹੋਣੇ ਆ ਦੋਸਤੋ ਕਰਮਾਂ ਵਾਲੀ 'ਚ। ਤੇ ਜੇ ਕਿਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਹੋ ਗਈ, ਕੋਈ ਚੰਗਾ ਖਿਡਾਰੀ ਬੰਦਾ ਲੈ ਜੇ, ਤੇ ਬਹੁਤ ਹੀ ਵੱਡੀ ਉੱਚੀ ਹਾਈਟ ਦੀ ਇਹ ਮੱਝ ਬਣ ਜਾਣੀ ਆ। ਤੇ ਇਹ ਜੋੜੇ ਦਾ ਹੀ ਮੰਨ ਲਓ, ਜੇ ਕੋਈ ਸ਼ੌਂਕੀ ਆ ਤੇ ਜੋੜਾ ਹੀ ਮੰਨ ਲਓ ਸੇਲ ਆਪਾਂ ਕਰ ਦੇਣਾ। ਜੇ ਕੋਈ ਚਾਹਵਾਨ ਹੋਇਆ ਤਾਂ ਜ਼ਰੂਰ। ਤੇ ਜੇ ਦੋਸਤੋ ਹਜੇ ਇਹਨਾਂ ਦਾ ਅਣਜਲ ਇੱਥੇ ਹੋਇਆ ਪੱਠੇ ਦਾ, ਖਾਣ ਪੀਣ ਦਾ, ਤਾਂ ਫਿਰ ਆਪਣੇ ਕੋਲ ਹੀ ਰਹਿਣਗੀਆਂ। ਬਾਕੀ ਇੱਧਰੋਂ ਤੁਸੀਂ ਦੇਖ ਸਕਦੇ ਹੋ ਉਹਦੇ ਮੱਥੇ ਫੂਲ ਬੂਰੀ ਦੇ, ਤੇ ਇਹਦੀ ਤੁਸੀਂ ਬੇਲ ਚੈੱਕ ਕਰ ਹੀ ਲਈ ਆ। ਜਿਹੜੀ ਬੇਲ ਆ, ਕੱਦ ਕਾਠੀ ਆ ਦੋਸਤੋ, ਆਮ ਕੱਟੀਆਂ ਦੀ ਨਹੀਂ ਹੁੰਦੀ ਤੇ ਬਹੁਤ ਵੱਡੇ ਖੁੱਲ੍ਹੇ ਪਿੰਡੇ ਦੀ ਬਣਨ ਵਾਲੀ ਆ। ਦੋਨਾਂ ਕੱਟੀਆਂ ਦੀ ਤੁਹਾਨੂੰ ਮੈਂ ਜੇ ਵੇਨਸ ਦਿਖਾਵਾਂ ਨਾ ਪਿੰਡੇ ਉੱਪਰ, ਆਹ ਦੇਖੋ ਇਹਦੀਆਂ ਵੇਨਸ। ਹਜੇ ਸੁਬਹ ਦਾ ਟਾਈਮ ਹੀ ਆ ਦੋਸਤੋ, ਕੋਈ 7:30 ਦਾ, ਪਰ ਆਹ ਜਿਹੜੀਆਂ ਵੇਨਸ ਆ, ਇਹ ਦੁੱਧ ਵਾਲੇ ਪਸ਼ੂ ਦੇ ਆਉਂਦੀਆਂ, ਦੂਜੇ ਦੇ ਨਹੀਂ ਆਉਂਦੀਆਂ। ਇਹਦਾ ਕਹਿਣ ਤੋਂ ਭਾਵ ਇਹ ਸੀ, ਵਿਖਾਉਣ ਦਾ ਕਾਰਨ ਇਹ ਸੀ ਕਿ ਇਹ ਜਿਹੜੀਆਂ ਹੁੰਦੀਆਂ ਵੇਨਸ, ਮੰਨ ਲਓ ਪਤਲੀ ਸਕਿਨ ਹੁੰਦੀ ਆ ਤੇ ਪਤਲੇ ਚੰਮ ਦਾ ਪਸ਼ੂ ਦੁੱਧ ਦਿੰਦਾ। ਜਿਵੇਂ ਆਹ ਬੂਰੀ ਆ, ਇਹ ਲੋਹੀ ਬੂਰੀ ਕਹਿ ਲਓ, ਤੇਲੀ ਬੂਰੀ ਕਹਿ ਲਓ, ਪੱਕੀ ਬੂਰੀ ਕਹਿ ਲਓ। ਸੋ ਇਹ ਅੱਜ ਆਪਣੇ ਫਾਰਮ ਤੇ ਸੀ, ਮੈਂ ਕਿਹਾ ਚਲੋ ਸ਼ੌਂਕ ਕਰਾਉਣੇ ਆ ਤੁਹਾਨੂੰ। ਤੇ ਮੱਝ ਦੇ ਫੋਨ ਬਹੁਤ ਆਉਂਦੇ ਪਏ ਆ ਦੋਸਤੋ, ਤੇ ਮੱਝ ਸੇਲ ਹੋ ਚੁੱਕੀ ਆ। ਤੇ ਇੱਕ ਵੱਖਰੀ ਜਿਹੀ ਅੱਜ ਇੱਧਰ ਗ੍ਰੀਨਰੀ ਜਿਹੀ ਸੀ, ਨਾਲੇ ਵਧੀਆ ਜਿਹਾ ਲੱਗਾ ਮੈਨੂੰ ਵੀਡੀਓ ਕਰਨ ਦਾ। ਤੇ ਮੱਝ ਦੋਸਤੋ ਸੇਲ ਹੋ ਚੁੱਕੀ, ਇਸ ਕਰਕੇ ਮੱਝ ਦੀ ਕਾਲ ਨਾ ਕਰਿਓ। ਤੇ ਮੈਂ ਮਾਫੀ ਚਾਹੁੰਦਾ ਵਾਂ ਜਿਹੜੇ ਵੀਰ ਨਿਰਾਸ਼ ਹੋ ਗਏ ਆ ਕਿ ਵੀਰ ਸਾਨੂੰ ਦੱਸ ਕੇ ਨਹੀਂ ਵੇਚੀ ਜਾਂ ਕਿਵੇਂ। ਦੋਸਤੋ, ਜਦੋਂ ਵੀਡੀਓ ਪੈ ਜਾਂਦੀਆਂ ਉਦੋਂ ਫਿਰ ਜਿਹੜਾ ਸਾਡੇ ਲਈ ਤਾਂ ਦੋਸਤੋ ਰੱਬ ਦਾ ਰੂਪ ਹੀ ਹੁੰਦਾ ਵਾ, ਜਿਹੜਾ ਸਾਡੇ ਕੋਲੇ ਕਸਟਮਰ ਆਉਂਦਾ ਵਾ ਜਾਂ ਸਾਡੇ ਕੋਲੇ ਗਾਹਕ ਆਉਂਦਾ ਆ। ਪਰ ਕਿਸੇ ਨੂੰ ਅਸੀਂ ਨਾਰਾਜ਼ ਕਰੀਏ ਤਾਂ ਇਹ ਗੱਲ ਗਲਤ ਆ ਸਾਡੇ ਲਈ ਵੀ। ਤੇ ਜੇ ਕਿਸੇ ਨੂੰ ਪਸੰਦ ਆਉਂਦਾ ਇਹ ਜੋੜਾ ਤਾਂ ਆਪਣੇ ਨਾਲ ਸੰਪਰਕ ਕਰਿਓ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਲੱਗਦੀਆਂ ਦੋਸਤੋ, ਤਾਂ ਮੇਰੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਦੋਸਤੋ, ਜੇ ਕਿਸੇ ਨੇ ਆਪਣੇ ਤੋਂ ਵੀਡੀਓ ਬਣਾਉਣੀਆਂ ਵਾ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰਿਓ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ ਪੰਜਾਬੀਓ। ਜਿੱਥੇ ਵੀ ਮੇਰੇ ਕਿਸਾਨ ਭਰਾ, ਜਿੱਥੇ ਭੈਣਾਂ ਭਰਾ ਕਾਰੋਬਾਰ 'ਚ ਲੱਗੇ ਆ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਤੇ ਜੇ ਕਿਸੇ ਨੂੰ ਵੀਡੀਓ ਲਈ ਮੇਰੀ ਜ਼ਰੂਰਤ ਆ, ਕਿਸੇ ਕੋਲੇ ਚੰਗਾ ਪਸ਼ੂ ਧਨ ਆ, ਤਾਂ ਉਹ ਵੀ ਸੰਪਰਕ ਕਰ ਸਕਦਾ। ਸੋ ਧੰਨਵਾਦ ਦੋਸਤੋ।